ਅੱਜ ਬਹੁਤ ਸਾਰੇ ਅਖਬਾਰਾਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੱਕ ਚੋਣ ਬਿਆਨ ਛਪਿਆ ਹੈ ਕਿ ਜਿਸ ਵਿੱਚ ਉਹਨਾਂ ਨੇ ਦੋਸ਼ ਲਾਇਆ ਹੈਗਾ ਕਿ ਕਾਂਗਰਸ ਪਾਰਟੀ ਤੁਹਾਡੀਆਂ ਜ਼ਮੀਨ ਜਾਇਦਾਦਾਂ ਤੇ ਪੰਜਾ ਮਾਰਨਾ ਚਾਹੁੰਦੀ ਹੈ। ਮੋਦੀ ਕਾਂਗਰਸ ਤੇ ਲੋਕਾਂ ਨੂੰ ਜਾਇਦਾਦ ਵੰਡਣ ਦੀ ਦੋਸ਼ ਲਾ ਰਿਹਾ। ਨਿਸ਼ਚੇ ਹੀ ਇਹ ਚੁਣਾਵੀ ਭਾਸ਼ਣ ਆ। ਚੁਣਾਵੀ ਭਾਸ਼ਣ ਦੇ ਵਿੱਚ ਜਿਹੜੇ ਮੋਦੀ ਨੇ ਦੋਸ਼ ਲਾਏ, ਉਹਨਾਂ ਦੀ ਆਪਾਂ ਇਸ ਵੀਡੀਓ ਵਿੱਚ ਇੱਕ ਇੱਕ ਕਰਕੇ ਵਿਆਖਿਆ ਕਰਾਂਗੇ। ਪਹਿਲੀ ਗੱਲ ਤਾਂ ਉਹਨਾਂ ਨੇ ਜਿਹੜਾ ਦੋਸ਼ ਲਾਇਆ ਇਹ ਕਿ ਕਾਂਗਰਸ ਆ ਜਿਹੜੀ, ਉਹ ਤੁਹਾਡੀ ਜਾਇਦਾਦ ਹੜੱਪਣਾ ਚਾਹ ਰਹੀ ਹੈ। ਬਿਲਕੁਲ ਇਹ ਨਿਰਮੂਲ ਦੋਸ਼ ਹੈ। ਕਾਂਗਰਸ ਜੇ ਇਹ ਕੰਮ ਕਰ ਲੇ ਕਿ ਅਮੀਰਾਂ ਦੀ ਜਾਇਦਾਦ ਗਰੀਬਾਂ ਵਿੱਚ ਵੰਡ ਦੇ, ਤਾਂ ਇਸ ਤੋਂ ਵਧੀਆ ਤਾਂ ਕੋਈ ਗੱਲ ਨਹੀਂ। ਕਾਂਗਰਸ ਦਾ ਅਜਿਹਾ ਕਰਨ ਦਾ ਮੰਤਵ ਕੋਈ ਨਹੀਂ। ਪਰ ਪਿਛਲੇ ਸਮੇਂ ਤੋਂ ਇੱਕ ਗੱਲ ਕਾਂਗਰਸ ਜ਼ਰੂਰ ਉਠਾ ਰਹੀ ਆ, ਉਹ ਇਹ ਉਠਾ ਰਹੀ ਆ ਕਿ ਦੇਸ਼ ਵਿੱਚ ਅਮੀਰੀ ਤੇ ਗਰੀਬੀ ਦਾ ਪਾੜਾ ਬਹੁਤ ਵੱਧ ਗਿਆ ਹੈ, ਬੇਰੁਜ਼ਗਾਰੀ ਬਹੁਤ ਵੱਧ ਗਈ, ਮਹਿੰਗਾਈ ਬਹੁਤ ਵੱਧ ਗਈ। ਤਾਂ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਆਰਥਿਕ ਰਿਪੋਰਟਾਂ ਛਪੀਆਂ ਜਿਹੜੀਆਂ ਇਹ ਕਹਿੰਦੀਆਂ ਕਿ ਕਰੋਨਾ ਕਾਲ ਦੇ ਸਮੇਂ ਤੇ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਰਾਜ ਕਾਲ ਦੌਰਾਨ ਅਮੀਰਾਂ ਦੀਆਂ ਜਾਇਦਾਦਾਂ ਤੇ ਉਹਨਾਂ ਦੇ ਅਸਾਸੇ ਆ ਜਿਹੜੇ ਬਹੁਤ ਜ਼ਿਆਦਾ ਵਧੇ ਆ। ਉਹਦੇ ਉਲਟ ਜਿਹੜੇ ਗਰੀਬ ਆ, ਉਹਨਾਂ ਦੀ ਜਿਹੜੀ ਇਨਕਮ ਆ, ਆਮਦਨ ਆ, ਉਹ ਘਟੀ ਆ। ਤਾਂ ਨਿਸ਼ਚੇ ਹੀ ਇਹ ਗੱਲ ਕੋਈ ਮਾੜੀ ਤਾਂ ਹੈ ਨਹੀਂ ਕਿ ਜੇ ਅਮੀਰਾਂ ਤੇ ਟੈਕਸ ਲਾ ਦਿੱਤਾ ਜਾਵੇ, ਅਮੀਰਾਂ ਦੇ ਮੁਨਾਫਿਆਂ ਤੇ ਕੋਈ ਲਗਾਮ ਲਾ ਦਿੱਤੀ ਜਾਵੇ, ਇਹ ਗੱਲ ਕੋਈ ਮਾੜੀ ਤਾਂ ਹੈ ਨਹੀਂ ਗੀ। ਪਰ ਇਹ ਕਾਂਗਰਸ ਨੇ ਕਰਨੀ ਨਹੀਂ, ਪਰ ਜੇ ਕਰੇ ਤਾਂ ਬਹੁਤ ਵਧੀਆ ਗੱਲ ਆ। ਇਹ ਜਿਹੜਾ ਦੋਸ਼ ਆ, ਇਹ ਕੈਸਾ ਦੋਸ਼ ਆ? ਅਸਲ ਦੇ ਵਿੱਚ ਤਾਂ ਇਹਦੇ ਨਾਲ ਕੀ ਹੈਗਾ ਕਿ ਮੋਦੀ ਸਾਹਿਬ ਵਿਚਾਰਧਾਰਕ ਤੌਰ ਤੇ ਦੋ ਨਿਸ਼ਾਨੇ ਫੁੰਡਣੇ ਚਾਹੁੰਦੇ ਆ। ਇੱਕ ਪਾਸੇ ਤਾਂ ਉਹ ਕਿ ਕਮਿਊਨਿਸਟ ਵਿਚਾਰਧਾਰਾ ਨੂੰ ਜਾਂ ਸਮਾਜਵਾਦ ਦੇ ਵਿਚਾਰ ਨੂੰ ਹੀ ਰੱਦ ਕਰਨਾ ਚਾਹੁੰਦੇ ਆ, ਕਾਟੇ ਹੇਠ ਲਿਆਉਣਾ ਚਾਹੁੰਦੇ ਆ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਇਹ ਨਕਸਲ, ਅਰਬਨ ਨਕਸਲ, ਮਾਓਵਾਦ ਦੇ ਪ੍ਰਭਾਵ ਅਧੀਨ ਇਹ ਗੱਲਾਂ ਹੋ ਰਹੀਆਂ। ਦੂਸਰੇ ਪਾਸੇ ਕੀ ਹੈ ਕਿ ਆਮ ਆਦਮੀ ਦੇ ਮਨ ਅੰਦਰ ਡਰ ਪੈਦਾ ਕਰ ਰਿਹਾ ਕਿ ਤੁਹਾਡੀ ਜਾਇਦਾਦ ਖੁੱਸ ਜੂ। ਬੰਦੇ ਨੂੰ ਲੱਗਦਾ ਹੈ ਕਿ ਸ਼ਾਇਦ ਮੇਰਾ ਜਿਹੜਾ ਇੱਕ ਘਰ ਆ, ਇਹ ਨਾ ਖੁੱਸ ਜੇ, ਜਿਹੜੀ ਮੇਰੀ ਦੁਕਾਨ ਆ, ਇਹ ਨਾ ਖੁੱਸ ਜੇ। ਉਸ ਨੂੰ ਇਹ ਡਰਾਉਣ ਦਾ ਮੰਤਵ ਹੈ। ਤੇ ਡਰਾਉਣ ਲਈ ਉਹ ਕਿੱਥੋਂ ਤੱਕ ਗਏ?
ਡਰਾਉਣ ਲਈ ਕਿੱਥੋਂ ਤੱਕ ਗਏ? ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਨੇ ਤਾਂ ਤੁਹਾਡੇ ਕੋਲ ਮੰਗਲ ਸੂਤਰ ਤੱਕ ਨਹੀਂ ਛੱਡਣਾ, ਉਹ ਤਾਂ ਤੁਹਾਡੇ ਗਹਿਣਿਆਂ ਨੂੰ ਵੀ ਜਾਇਦਾਦ ਮੰਨ ਕੇ ਜ਼ਬਤ ਕਰ ਲਊ। ਹੁਣ ਅਸਲ ਦੇ ਵਿੱਚ ਕੀ ਹੈਗਾ ਕਿ ਮੰਗਲ ਸੂਤਰ ਸ਼ਬਦ ਤੇ ਜ਼ੋਰ ਦੇਣਾ, ਅਸੀਂ ਜਾਣਦੇ ਹਾਂ ਕਿ ਬਹੁ ਗਿਣਤੀ ਜਿਹੜੇ ਹਿੰਦੂ ਭਾਈਚਾਰਾ, ਹਿੰਦੂ ਭਾਈਚਾਰੇ ਦੀਆਂ ਜਿਹੜੀਆਂ ਵਿਆਹੀਆਂ ਹੋਈਆਂ ਔਰਤਾਂ, ਉਹ ਮੰਗਲ ਸੂਤਰ ਪਹਿਨਦੀਆਂ, ਤੇ ਕਿਸੇ ਪਾਰਟੀ ਨੇ ਨਹੀਂ ਕਿਹਾ, ਕਿਸੇ ਦਾ ਕੋਈ ਪ੍ਰੋਗਰਾਮ ਨਹੀਂ, ਪਰ ਉਹਨਾਂ ਨੇ ਇਹ ਜੁਮਲਾ ਜਾਣ ਬੁੱਝ ਕੇ ਛੱਡਿਆ ਜਿਹਦੇ ਨਾਲ ਹਿੰਦੂ ਵੋਟਰਾਂ ਤੇ ਪ੍ਰਭਾਵ ਪਾਇਆ ਜਾ ਸਕੇ ਕਿ ਇਹ ਤਾਂ ਤੁਹਾਡਾ ਮੰਗਲ ਸੂਤਰ ਖੋਹਣਾ ਚਾਹੁੰਦੇ ਆ। ਫਿਰ ਹੁਣ ਕੀ ਹੋ ਗਿਆ ਕਿ ਮੰਗਲ ਸੂਤਰ ਖੋਹ ਲਿਆ, ਫਿਰ ਅੱਗੇ ਗੱਲ ਕਿੱਥੇ ਜਾਂਦੀ ਹੈ ਕਿ ਇਹ ਵੰਡਿਆ ਕਿਹਨਾਂ ਨੂੰ ਜਾਊਗਾ? ਉਹ ਕਹਿੰਦੇ ਕਿ ਵੰਡਿਆ ਉਹਨਾਂ ਨੂੰ ਜਾਊਗਾ ਕਿ ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ, ਜਿਨ੍ਹਾਂ ਦੀ ਬਹੁਤ ਜ਼ਿਆਦਾ ਆਬਾਦੀ ਹੈ। ਤੇ ਨਿਸ਼ਚੇ ਹੀ ਉਹਨਾਂ ਦਾ ਇਸ਼ਾਰਾ ਜਿਹੜਾ ਉਹ ਜਿਸ ਤਰ੍ਹਾਂ ਦਾ ਪਹਿਲਾਂ ਭਾਰਤੀ ਜਨਤਾ ਪਾਰਟੀ ਦਾ ਵਰਤਾਂਤ ਚੱਲਦਾ ਆਉਂਦਾ, ਉਹ ਇਸ਼ਾਰਾ ਹੈਗਾ ਮੁਸਲਮਾਨਾਂ ਵੱਲ। ਪਰ ਅਸਲ ਦੇ ਵਿੱਚ ਕੀ ਹੈਗਾ ਕਿ ਬੱਚੇ ਕਿਹਨਾਂ ਦੇ ਵੱਧ ਹੁੰਦੇ ਆ? ਸਾਰੇ ਹੀ ਗਰੀਬਾਂ ਦੇ ਬੱਚੇ ਵੱਧ ਹੁੰਦੇ, ਸਾਰੇ ਹੀ ਗਰੀਬਾਂ ਦੇ, ਕਿਸੇ ਵੀ ਧਰਮ ਦੇ ਲੋਕ ਜਿਹੜੇ ਗਰੀਬ ਆ ਉਹਨਾਂ ਦੇ ਬੱਚੇ ਵਧੇਰੇ ਹੁੰਦੇ ਆ। ਤੇ ਜੇ ਗਰੀਬਾਂ ਨੂੰ ਵੰਡ ਦਿੱਤਾ ਜਾਊਗਾ ਤਾਂ ਕੋਈ ਮਾੜੀ ਗੱਲ ਨਹੀਂ ਆ। ਫਿਰ ਉਸ ਤੋਂ ਵੀ ਅਗਲੀ ਗੱਲ ਆਉਂਦੀ ਹੈ ਕਿ ਗਰੀਬਾਂ ਦੇ ਬੱਚਿਆਂ ਨੂੰ ਨਾਲ ਇੱਕ ਜਿਹਨੂੰ ਕਹਿ ਸਕਦੇ ਹਾਂ ਕਿ ਲਗਾਤਾਰ ਇਹ ਵਰਤਾਂਤ ਅੱਗੇ ਵੱਧਦਾ ਹੈਗਾ ਕਿ ਉਹਦੇ ਵਿੱਚ ਇੱਕ ਸ਼ਬਦ ਵਰਤਿਆ ਘੁਸਪੈਠੀਆ। ਘੁਸਪੈਠੀਆ ਉਹ ਫਿਰ ਇਹ ਕਿ ਨਾਗਰਿਕਤਾ ਬਿੱਲ ਨਾਲ ਜੋੜਿਆ ਗਿਆ। ਮੈਂ ਇਹ ਸਮਝਦਾ ਕਿ ਮੋਦੀ ਸਾਹਿਬ ਲੱਛੇਦਾਰ ਭਾਸ਼ਣ ਦੇਣ ਵਿੱਚ ਮਾਹਰ ਨੇ ਤੇ ਉਹ ਆਪਣੇ ਕਿਸੇ ਵੀ ਵਿਰੋਧੀ ਨੂੰ ਬਖਸ਼ਦੇ ਨਹੀਂ। ਵਿਚਾਰਧਾਰਕ ਵਿਰੋਧੀ ਚਾਹੇ ਕਾਂਗਰਸ ਪਾਰਟੀ ਹੋਵੇ, ਚਾਹੇ ਸਮਾਜਵਾਦ ਦੀ ਵਿਚਾਰਧਾਰਾ ਹੋਵੇ, ਚਾਹੇ ਧਰਮ ਨਿਰਪੱਖਤਾ ਦੀ ਵਿਚਾਰਧਾਰਾ ਹੋਵੇ, ਉਹ ਸਾਰਿਆਂ ਨੂੰ ਹੀ ਇੱਕੋ ਭਾਸ਼ਣ ਦੇ ਵਿੱਚ ਹੀ ਵਲਦੇ ਆ ਕਿ ਇਹ ਨਕਸਲਾਈਟਾਂ ਦੇ ਪ੍ਰਭਾਵ ਥੱਲੇ ਆ, ਇਹ ਸਮਾਜਵਾਦੀਆਂ ਜਾਂ ਕਮਿਊਨਿਸਟਾਂ ਵਾਂਗ ਜ਼ਮੀਨਾਂ ਤੇ ਕਬਜ਼ਾ ਕਰਕੇ ਉਹਨਾਂ ਨੂੰ ਵੰਡਣਾ ਚਾਹੁੰਦੇ ਆ। ਵੰਡਣਾ ਕਿਹਨਾਂ ਨੂੰ ਚਾਹੁੰਦੇ ਆ? ਫਿਰ ਇੱਕ ਵਿਸ਼ੇਸ਼ ਭਾਈਚਾਰੇ ਨੂੰ ਵੰਡਣਾ ਚਾਹੁੰਦੇ ਆ, ਤੇ ਉਹ ਜਿਹੜੇ ਪਹਿਲਾਂ ਹੀ ਆਬਾਦੀ ਬਹੁਤ ਵਧਾਈ ਬੈਠੇ ਆ। ਫਿਰ ਇਹ ਕਿ ਤੁਹਾਡਾ ਮੰਗਲ ਸੂਤਰ, ਤੁਹਾਡੇ ਧਾਰਮਿਕ ਚਿੰਨ੍ਹ ਨੂੰ ਇੱਕ ਤਰ੍ਹਾਂ ਨਾਲ ਉਹਨਾਂ ਨੇ ਖਤਰੇ 'ਚ ਪਾਇਆ ਕਿ ਜੀ ਇਹ ਖਤਰਾ ਹੈ ਇਸ ਨੂੰ। ਇਹ ਉਹਨਾਂ ਦੀ ਸ਼ੈਲੀ ਆ, ਪਰ ਇਹਨਾਂ ਵਿੱਚੋਂ ਕੋਈ ਵੀ ਤੱਥ ਆਧਾਰਿਤ ਗੱਲ ਨਹੀਂ। ਫਿਰ ਇਹ ਕਿ ਬਿਲਕੁਲ ਹੀ ਇੱਕ ਹੋਰ ਪ੍ਰਸੰਗ ਚੋਂ ਕੱਢ ਕੇ ਉਹਨਾਂ ਨੇ ਮਨਮੋਹਨ ਸਿੰਘ ਦੀਆਂ ਜਿਹੜੀਆਂ ਟਿੱਪਣੀਆਂ ਉਹਨਾਂ ਨੂੰ, ਉਹਨਾਂ ਦੀ ਜਿਹੜੀ ਵਿਚਾਰ ਆ ਉਹਨਾਂ ਨੂੰ ਵਰਤਿਆ। ਉੱਥੇ ਫੇਰ ਕਿਹਾ ਹੈਗਾ ਕਿ ਮਨਮੋਹਨ ਸਿੰਘ ਜੀ ਜਿਹੜੇ ਹੈਗੇ ਆ ਉਹਨਾਂ ਨੇ ਵੀ ਇਹ ਗੱਲ ਕਹੀ ਸੀਗੀ। ਇਹ ਲਗਾਤਾਰ ਇੱਕ ਵਿਸ਼ੇਸ਼ ਏਜੰਡੇ ਅਧੀਨ ਕਾਂਗਰਸ ਦੀ ਹਰ ਜਿਹੜੀ ਗੱਲ ਆ, ਜਿਹੜੀ ਭਾਰਤੀ ਜਨਤਾ ਪਾਰਟੀ ਦੀ ਆਲੋਚਨਾ ਕਰਦੀ ਹੈ, ਜਿਹੜੀ ਉਹਦੀਆਂ ਨੀਤੀਆਂ ਨੂੰ ਕਾਟੇ ਹੇਠ ਲਿਆਉਂਦੀ ਆ, ਉਹਨੂੰ ਜਾਂ ਤਾਂ ਮਾਓਵਾਦੀ ਸਿੱਧ ਕੀਤਾ ਜਾਂਦਾ ਜਾਂ ਉਹਨੂੰ ਮੁਸਲਿਮ ਲੀਗ ਆਖਿਆ ਜਾਂਦਾ ਕਿ ਮੁਸਲਿਮ ਲੀਗ ਦੀ ਇਹ ਸੋਚ ਸੀਗੀ। ਬਹੁਤ ਵਾਰੀ ਇਹ ਕਿਹਾ ਗਿਆ। ਤਾਂ ਇੱਕ ਤਰ੍ਹਾਂ ਨਾਲ ਉਹ ਵਿਚਾਰਧਾਰਕ ਤੌਰ ਤੇ ਕਾਂਗਰਸ ਨੂੰ ਲਗਾਤਾਰ ਘੇਰਨ ਦੀ ਕੋਸ਼ਿਸ਼ ਕਰ ਰਿਹਾ। ਨਿਸ਼ਚੈ ਹੀ ਕਾਂਗਰਸ ਜਿਹੜੇ ਅੰਕੜੇ ਪੇਸ਼ ਕਰ ਰਹੀ ਆ, ਉਹ ਵੀ ਜਿਹੜੇ ਸ਼ਬਦ ਵਰਤ ਰਹੀ ਆ, ਉਹ ਉਸੇ ਥਾਂ ਹੀ ਚੋਟ ਕਰ ਰਹੀ ਹੈਗੀ ਆ ਕਿ ਚੰਦ ਦੋਸਤਾਂ ਨੂੰ। ਉਹ ਚੰਦ ਦੋਸਤ ਕੌਣਗੇ? ਉਹ ਵੱਡੇ ਕਾਰਪੋਰੇਟ ਘਰਾਣੇ ਜਿਹੜੇ 10 ਜਾਂ 12 ਬਣਦੇ ਆ, ਜਿਨ੍ਹਾਂ 'ਚ ਅੰਬਾਨੀ ਅਡਾਨੀ ਦਾ ਨਾਂ ਸਭ ਤੋਂ ਅੱਗੇ ਆਉਂਦਾ ਹੈਗਾ, ਉਹਨਾਂ ਨੂੰ ਨਿਸ਼ਾਨੇ ਤੇ ਲੈਂਦੀ ਆ। ਇਸੇ ਕਰਕੇ ਹੀ ਉਹਨਾਂ ਨੂੰ ਨਿਸ਼ਾਨੇ ਤੋਂ ਬਚਾਉਣ ਲਈ ਨਰਿੰਦਰ ਮੋਦੀ ਜੀ ਇਹ ਇੱਕ ਵੱਖਰੇ ਕਿਸਮ ਦੀ ਚਾਲ ਖੇਡਦੇ ਆ ਕਿ ਉਹ ਇਹ ਕਹਿੰਦੇ ਆ ਕਿ ਤੁਹਾਡੀਆਂ ਜਾਇਦਾਦਾਂ ਖੁੱਸ ਜਾਣਗੀਆਂ, ਜਿਹਦੇ ਨਾਲ ਆਮ ਬੰਦਾ ਜਿਹਦੇ ਕੋਲ ਥੋੜ੍ਹੀ ਜਿਹੀ ਵੀ ਕੋਈ ਪ੍ਰਾਪਰਟੀ ਆ, ਕਿਸੇ ਕਿਸਮ ਦੀ ਪ੍ਰਾਪਰਟੀ ਆ, ਮਕਾਨ ਹੋਵੇਗਾ, ਦੁਕਾਨ ਹੋਵੇਗੀ, ਜ਼ਮੀਨ ਹੋਵੇਗੀ, ਥੋੜ੍ਹੇ ਬਹੁਤੇ ਗਹਿਣੇ ਹੋਣਗੇ, ਤੇ ਗਹਿਣੇ ਹੋਰ ਨਾ ਹੋਏ ਤਾਂ ਮੰਗਲ ਸੂਤਰ ਤਾਂ ਹੋਵੇਗਾ ਹੀ ਹੋਵੇਗਾ। ਉਸ ਚੀਜ਼ ਨੂੰ ਉਹ ਕੇਂਦਰ 'ਚ ਲਿਆ ਰਹੇ ਹੈਗੇ। ਤਾਂ ਇੱਕ ਤਰ੍ਹਾਂ ਨਾਲ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਪ੍ਰਚਾਰ ਆ, ਉਹਦੀ ਬੜੀ ਅਹਿਮੀਅਤ ਆ। ਖਾਸ ਕਰਕੇ ਜਿਹੜਾ ਬੰਦਾ 10 ਸਾਲ ਪ੍ਰਧਾਨ ਮੰਤਰੀ ਰਿਹਾ ਹੋਵੇ, ਉਹਦੀਆਂ ਗੱਲਾਂ ਦੀ ਬੜੀ ਅਹਿਮੀਅਤ ਹੁੰਦੀ ਆ। ਇਹ ਲੱਗਦਾ ਹੀ ਨਹੀਂ ਕਿ ਉਹ ਅਸਲ ਦੇ ਵਿੱਚ ਤਾਂ ਕਹਿ ਸਕਦੇ ਹਾਂ ਕਿ ਝੂਠ ਬੋਲ ਰਹੇ ਆ ਜਾਂ ਤੱਥਾਂ ਨੂੰ ਤਰੋੜ ਮਰੋੜ ਰਹੇ ਆ, ਇਹ ਜਾਪਦਾ ਹੀ ਨਹੀਂ, ਤੇ ਇਹਦੇ ਨਾਲ ਵੋਟਰ ਗੁੰਮਰਾਹ ਹੋ ਸਕਦਾ ਹੈਗਾ। ਇਸੇ ਕਰਕੇ ਹੁਣ ਕਾਂਗਰਸ ਪਾਰਟੀ ਨੇ ਵੀ ਇਹ ਫੈਸਲਾ ਕੀਤਾ ਕਿ ਅਸੀਂ ਇਹਨਾਂ ਦੀ ਜਿਹੜੀ ਸ਼ਿਕਾਇਤ ਆ, ਉਹ ਚੋਣ ਕਮਿਸ਼ਨ ਕੋਲ ਕਰਾਂਗੇ। ਪਰ ਚੋਣ ਕਮਿਸ਼ਨ ਕੋਲ ਅਜਿਹੀਆਂ ਸ਼ਿਕਾਇਤਾਂ ਦਾ ਕੁਝ ਨਹੀਂ ਬਣਦਾ ਹੁੰਦਾ ਗਾ। ਵੈਸੇ ਵੀ ਉਹ ਭਾਸ਼ਣ ਕਲਾ ਦੇ ਵਿੱਚ ਜੁਮਲੇਬਾਜ਼ੀ 'ਚ ਮਾਹਰ ਨੇ, ਕਈ ਚੀਜ਼ਾਂ ਦਾ ਨਾਂ ਨਹੀਂ ਲੈਂਦੇ ਪਰ ਇਸ਼ਾਰਾ ਸਪਸ਼ਟ ਹੁੰਦਾ। ਜਿਵੇਂ ਮੈਂ ਕਿਹਾ ਕਿ ਜਦੋਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਆਬਾਦੀ ਬਹੁਤ ਆ, ਜਦੋਂ ਘੁਸਪੈਠੀਆ ਸ਼ਬਦ ਵਰਤਦੇ ਆ, ਤਾਂ ਉਹ ਫਿਰ ਇਸ਼ਾਰਾ ਉਹਨਾਂ ਦਾ ਇੱਕ ਵਿਸ਼ੇਸ਼ ਧਰਮ ਵੱਲ ਹੀ ਹੁੰਦਾ। ਜਦੋਂ ਉਹਨੇ ਮੰਗਲ ਸੂਤਰ ਦੀ ਗੱਲ ਕੀਤੀ ਤਾਂ ਵਿਸ਼ੇਸ਼ ਵਰਗ ਦੀਆਂ ਧਾਰਮਿਕ ਭਾਵਨਾਵਾਂ ਨੂੰ ਟੁੰਬਣ ਵਾਲੀ ਹੀ ਉਹ ਗੱਲ ਕਰਦੇ ਆ। ਮੈਂ ਸਮਝਦਾ ਕਿ ਸਾਡੀ ਜਿਹੜੀ ਰਾਜਨੀਤੀ ਆ, ਉਹ ਹੁਣ ਨੀਤੀਆਂ ਦੀ, ਮੁੱਦਿਆਂ ਦੀ, ਵਿਚਾਰਧਾਰਾ ਦੀ ਗੱਲ ਕਰਦੀ ਆ, ਪਰ ਉਸ ਨੂੰ ਜਿਸ ਰੂਪ ਦੇ ਵਿੱਚ ਮੋਦੀ ਸਾਹਿਬ ਤਰੋੜ ਮਰੋੜ ਕੇ ਪੇਸ਼ ਕਰਦੇ ਆ, ਉਸ ਦਾ ਜਵਾਬ ਆ ਜਿਹੜਾ ਉਹ ਸਾਰੀਆਂ ਪਾਰਟੀਆਂ ਨੂੰ, ਵਿਰੋਧੀ ਪਾਰਟੀਆਂ ਨੂੰ ਦੇਣਾ ਚਾਹੀਦਾ, ਵੋਟਰਾਂ ਨੂੰ ਦੇਣਾ ਚਾਹੀਦਾ। ਇਹ ਨਾ ਹੋਵੇ ਕਿ ਵੋਟਰ ਇੱਕ ਵਿਸ਼ੇਸ਼ ਕਿਸਮ ਦੀ ਲੱਛੇਦਾਰ ਸ਼ਬਦਾਵਲੀ ਤੋਂ, ਭਾਸ਼ਣਾਂ ਤੋਂ ਪ੍ਰੇਰਿਤ ਹੋ ਜਾਣ ਤੇ ਕੋਈ ਵੋਟ ਪਾਉਣ ਸਮੇਂ ਸਹੀ ਪਾਰਟੀ, ਸਹੀ ਨੇਤਾ ਚੁਣਨ ਦੇ ਵਿੱਚ ਕੋਈ ਟਪਲਾ ਖਾ ਜਾਣ।